ਸਾਊਦੀ ਅਰਬ ਨੇ ਭਾਰਤ ਅਤੇ ਪਾਕਿਸਤਾਨ ਸਮੇਤ ਚੌਦਾਂ ਦੇਸ਼ਾਂ ਤੇ ਲਾਈ ਪਾਬੰਦੀ, ਹੁਣ ਨਹੀਂ ਹੋ ਸਕਣਗੇ ਸਾਊਦੀ ਅਰਬ ਦੇ ਵਿੱਚ ਦਾਖਲ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ The T V N R I, ਮੈਂ ਹਾਂ ਤੁਹਾਡੇ ਨਾਲ ਨੂਰ ਵਰਜੋਤ। ਸੋ ਜਿੱਥੇ ਅਸੀਂ ਦੇਖ ਰਹੇ ਹਾਂ ਕਿ ਬਾਕੀ ਦੇਸ਼ ਲਗਾਤਾਰ ਪਾਬੰਦੀਆਂ ਲਾ ਰਹੇ ਨੇ, ਜਿੱਥੇ ਅਮਰੀਕਾ ਨੇ ਆਪਣੇ ਬਾਰਡਰ ਸੀਲ ਕਰ ਦਿੱਤੇ, ਕੈਨੇਡਾ ਵੀ ਵੀਜ਼ਾਸ ਨਹੀਂ ਦੇ ਰਿਹਾ, ਆਸਟ੍ਰੇਲੀਆ ਵੀ ਸਟ੍ਰਿਕਟ ਹੈ, ਨਿਊਜ਼ੀਲੈਂਡ ਵੀ ਸਟ੍ਰਿਕਟ ਹੈ, ਤਾਂ ਉੱਥੇ ਹੁਣ ਜੇ ਕਿਸੇ ਕੋਲੇ ਆਪਸ਼ਨ ਹੋਵੇ, ਕੋਈ ਸੋਚਦਾ ਹੋਵੇਗਾ ਕਿ ਅਸੀਂ ਸਾਊਦੀ ਅਰਬ ਜਾ ਲਾਂਗੇ ਤਾਂ ਉੱਥੇ ਜਾ ਕੇ ਸ਼ਾਇਦ ਅਸੀਂ ਆਪਣਾ ਕੰਮ ਤੋਰ ਲਈਏ ਜਾਂ ਅਸੀਂ ਉੱਥੇ ਪੈਸਾ ਕਮਾ ਲਾਂਗੇ, ਤਾਂ ਉਹ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਹੁਣ ਔਖਾ ਹੋਣ ਵਾਲਾ, ਕਿਉਂਕਿ ਸਾਊਦੀ ਅਰਬ ਦੇ ਵੱਲੋਂ ਕੁਝ ਫੈਸਲੇ ਲਏ ਗਏ ਨੇ ਜਿਨ੍ਹਾਂ ਕਰਕੇ ਹੁਣ ਭਾਰਤ, ਪਾਕਿਸਤਾਨ ਸਮੇਤ ਚੌਦਾਂ ਦੇਸ਼ ਨੇ ਜਿਹੜੇ ਉਹ ਉੱਥੇ ਦਾਖਲ ਨਹੀਂ ਹੋ ਸਕਣਗੇ। ਉਹ ਇਹ ਖਬਰ ਕੀ ਹੈ, ਇਹਦੀ ਡਿਟੇਲਸ ਪੂਰੀ ਜਾਣਦੇ ਹਾਂ। ਸਾਊਦੀ ਅਰਬ ਨੇ ਭਾਰਤ, ਪਾਕਿਸਤਾਨ ਅਤੇ ਬੰਗਲਾਦੇਸ਼ ਸਮੇਤ ਚੌਦਾਂ ਦੇਸ਼ਾਂ ਦੇ ਨਾਗਰਿਕਾਂ ਨੂੰ ਵੀਜ਼ਾ ਜਾਰੀ ਕਰਨ ਤੇ ਅਸਥਾਈ ਤੌਰ ਤੇ ਪਾਬੰਦੀ ਲਗਾ ਦਿੱਤੀ ਹੈ। ਉਮਰਾ, ਕਾਰੋਬਾਰੀ ਅਤੇ ਪਰਿਵਾਰਕ ਮੁਲਾਕਾਤ ਵੀਜ਼ਾ ਤੇ ਪਾਬੰਦੀ ਜੂਨ ਦੇ ਅੱਧ ਤੱਕ ਲਾਗੂ ਰਹੇਗੀ, ਜੋ ਕਿ ਮੱਕਾ ਦੀ ਤੀਰਥ ਯਾਤਰਾ ਦੀ ਸਮਾਪਤੀ ਦੇ ਨਾਲ ਮੇਲ ਖਾਂਦੀ ਹੈ। ਇਹ ਪਾਬੰਦੀ ਭਾਰਤ, ਪਾਕਿਸਤਾਨ, ਬੰਗਲਾਦੇਸ਼, ਮਿਸਰ, Indonesia, Iraq, Nigeria, Jordan, Algeria, Sudan, Ethiopia, Tunisia, Yemen ਅਤੇ ਮੋਰੱਕੋ ਸਮੇਤ ਚੌਦਾਂ ਦੇਸ਼ਾਂ ਤੇ ਲਾਗੂ ਹੋਵੇਗੀ। ਪਾਕਿਸਤਾਨ ਦੇ ਏ ਆਰ ਵਾਈ ਨੇ ਸਾਊਦੀ ਅਧਿਕਾਰੀਆਂ ਦੇ ਹਵਾਲੇ ਦੇ ਨਾਲ ਇਹ ਜਾਣਕਾਰੀ ਦਿੱਤੀ ਹੈ। ਇਹ ਕਦਮ ਕਥਿਤ ਤੌਰ ਤੇ ਵਿਅਕਤੀਆਂ ਨੂੰ ਸਹੀ ਰਜਿਸਟ੍ਰੇਸ਼ਨ ਤੋਂ ਬਿਨਾਂ ਹਜ ਕਰਨ ਦੀ ਕੋਸ਼ਿਸ਼ ਕਰਨ ਤੋਂ ਰੋਕਣ ਲਈ ਚੁੱਕਿਆ ਗਿਆ ਹੈ। ਹਾਲਾਂਕਿ ਉਮਰਾ ਵੀਜ਼ਾ ਰੱਖਣ ਵਾਲੇ ਵਿਅਕਤੀ ਅਜੇ ਵੀ ਤੇਰਾਂ ਅਪ੍ਰੈਲ ਤੱਕ ਸਾਊਦੀ ਅਰਬ ਵਿੱਚ ਦਾਖਲ ਹੋ ਸਕਦੇ ਨੇ। ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਇਹ ਪਾਬੰਦੀ ਇਸ ਲਈ ਜ਼ਰੂਰੀ ਸੀ ਕਿਉਂਕਿ ਬਹੁਤ ਸਾਰੇ ਵਿਦੇਸ਼ੀ ਨਾਗਰਿਕ ਪਹਿਲਾਂ ਉਮਰਾ ਜਾਂ ਵਿਜ਼ਿਟ ਵੀਜ਼ਾ ਤੇ ਦੇਸ਼ ਦੇ ਵਿੱਚ ਦਾਖਲ ਹੋਏ ਸਨ ਅਤੇ ਫਿਰ ਬਿਨਾਂ ਅਧਿਕਾਰਤ ਅਧਿਕਾਰ ਦੇ ਹਜ ਵਿੱਚ ਸ਼ਾਮਿਲ ਹੋਣ ਅਤੇ ਗੈਰ ਕਾਨੂੰਨੀ ਤੌਰ ਤੇ ਸਮੇਂ ਤੋਂ ਵੱਧ ਸਮੇਂ ਤੱਕ ਰੁਕੇ ਸਨ, ਜਿਸ ਕਾਰਨ ਭੀੜ ਭੜੱਕਾ ਅਤੇ ਬਹੁਤ ਜ਼ਿਆਦਾ ਗਰਮੀ ਹੋਈ। ਦੋ ਹਜ਼ਾਰ ਚੌਵੀ ਵਿੱਚ ਹਜ ਦੌਰਾਨ ਇਸੇ ਤਰ੍ਹਾਂ ਦੀ ਘਟਨਾ ਵਿੱਚ ਘੱਟੋ-ਘੱਟ ਬਾਰਾਂ ਸੌ ਸ਼ਰਧਾਲੂ ਮਾਰੇ ਗਏ ਸੀ। ਰਾਜ ਦੇ ਵਿੱਚ ਇੱਕ ਕੋਟਾ ਪ੍ਰਣਾਲੀ ਹੈ ਜੋ ਸ਼ਰਧਾਲੂਆਂ ਦੀ ਗਿਣਤੀ ਨੂੰ ਨਿਯਮਿਤ ਕਰਨ ਦੀ ਹਰੇਕ ਦੇਸ਼ ਨੂੰ ਹਜ ਸਲੋਟ ਦੀ ਇੱਕ ਖਾਸ ਗਿਣਤੀ ਨਿਰਧਾਰਿਤ ਕਰਦੀ ਹੈ। ਜਿਹੜੇ ਲੋਕ ਹਜ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਹਿੱਸਾ ਲੈਂਦੇ ਨੇ, ਉਹ ਇਸ ਪ੍ਰਣਾਲੀ ਨੂੰ ਬਾਈਪਾਸ ਕਰਦੇ ਨੇ। ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਅਧਿਕਾਰੀਆਂ ਨੇ ਪ੍ਰਭਾਵਿਤ ਯਾਤਰੀਆਂ ਨੂੰ ਨਵੇਂ ਨਿਯਮਾਂ ਦੀ ਪਾਲਣਾ ਕਰਨ ਦੇ ਲਈ ਕਿਹਾ ਹੈ, ਕਿਉਂਕਿ ਹੁਕਮ ਦੀ ਉਲੰਘਣਾ ਕਰਨ ਵਾਲੇ ਵਿਅਕਤੀਆਂ ਨੂੰ ਭਵਿੱਖ ਵਿੱਚ ਦਾਖਲੇ ਤੇ ਪੰਜ ਸਾਲ ਦੀ ਪਾਬੰਦੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਦੌਰਾਨ ਡਿਪਲੋਮੈਟਿਕ ਵੀਜ਼ਾ, ਰਿਹਾਇਸ਼ੀ ਪਰਮਿਟ ਅਤੇ ਹਜ ਲਈ ਵਿਸ਼ੇਸ਼ ਵੀਜ਼ਾ ਇਸ ਕਦਮ ਤੋਂ ਪ੍ਰਭਾਵਿਤ ਨਹੀਂ ਹੋਣਗੇ। ਹਜ ਦੋ ਹਜ਼ਾਰ ਪੱਚੀ ਸੀਜ਼ਨ ਚਾਰ ਤੋਂ ਨੌਂ ਜੂਨ ਨੂੰ ਹੋਣ ਵਾਲਾ ਹੈ। ਇਸ ਕਦਮ ਪਿੱਛੇ ਇੱਕ ਹੋਰ ਕਾਰਨ ਗੈਰ ਕਾਨੂੰਨੀ ਰੁਜ਼ਗਾਰ ਸੀ। ਅਧਿਕਾਰੀਆਂ ਨੇ ਕਿਹਾ ਕਿ ਵਪਾਰਕ ਜਾਂ ਪਰਿਵਾਰਕ ਵੀਜ਼ਾ ਦੀ ਵਰਤੋਂ ਕਰਨ ਵਾਲੇ ਵਿਦੇਸ਼ੀ ਸਾਊਦੀ ਅਰਬ ਦੇ ਵਿੱਚ ਅਣਅਧਿਕਾਰਤ ਕੰਮ ਵਿੱਚ ਲੱਗੇ ਹੋਏ ਸੀ, ਵੀਜ਼ਾ ਨਿਯਮਾਂ ਦੀ ਉਲੰਘਣਾ ਕਰ ਰਹੇ ਸੀ ਅਤੇ ਕਿਰਤ ਬਾਜ਼ਾਰ ਵਿੱਚ ਵਿਘਨ ਪਾ ਰਹੇ ਸੀ। ਸਾਊਦੀ ਅਰਬ ਦੇ ਹਜ ਅਤੇ ਉਮਰਾ ਮੰਤਰਾਲੇ ਨੇ ਭਰੋਸਾ ਦਿੱਤਾ ਹੈ ਕਿ ਇਸ ਕਦਮ ਦਾ ਕੂਟਨੀਤਿਕ ਚਿੰਤਾਵਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਅਤੇ ਇਸ ਨੂੰ ਸਿਰਫ ਇੱਕ ਸੁਰੱਖਿਅਤ ਅਤੇ ਬਿਹਤਰ ਢੰਗ ਦੇ ਨਾਲ ਸੰਗਠਿਤ ਤੀਰਥ ਯਾਤਰਾ ਨੂੰ ਯਕੀਨੀ ਬਣਾਉਣ ਦੇ ਲਈ ਤਰਕਪੂਰਵਕ ਜਵਾਬ ਦੇ ਵਜੋਂ ਲਿਆ ਗਿਆ ਹੈ।